Punjab Tak ਵੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦੇ ਗੱਠਜੋੜ ਦੀ, ਕਿਉਂਕਿ ਇਹ ਜਿਹੜਾ ਗੱਠਜੋੜ ਹੈ ਹੁਣ ਚਰਚਾ ਦੇ ਵਿੱਚ ਆ ਗਿਆ ਹੈ, ਖਾਸ ਕਰ ਇਸ ਲਈ ਕਿਉਂਕਿ ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਮਾਇਆਵਤੀ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ ਉਹਨਾਂ ਦੀ ਪਾਰਟੀ ਕਿਸੇ ਵੀ ਪਾਰਟੀ ਦੇ ਨਾਲ ਕੋਈ ਗੱਠਜੋੜ ਨਹੀਂ ਕਰੇਗੀ, ਕਿਉਂਕਿ ਗੱਠਜੋੜ ਦੇ ਫਾਇਦੇ ਘੱਟ ਤੇ ਨੁਕਸਾਨ ਜ਼ਿਆਦਾ ਹੁੰਦਾ ਹੈ। ਇਹ ਸਟੇਟਮੈਂਟ ਤਾਜ਼ੀ ਹੈ, ਕੱਲ੍ਹ ਹੀ ਉਹਨਾਂ ਨੇ ਦਿੱਤੀ ਹੈ ਤੇ ਉਸ ਸਟੇਟਮੈਂਟ ਦੇ ਬਾਅਦ ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਬਸਪਾ ਦਾ ਗੱਠਜੋੜ ਰਹੇਗਾ ਜਾਂ ਫਿਰ ਨਹੀਂ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤੇ ਪਿੱਛੇ ਪਾਰਟੀ ਦੀ ਵਰ੍ਹੇਗੰਢ ਦੇ ਮੌਕੇ ਤੇ ਪਾਰਟੀ ਦੀ ਲੀਡਰਸ਼ਿਪ ਨੇ ਸਾਫ਼ ਕੀਤਾ ਸੀ ਕਿ ਉਹਨਾਂ ਦਾ ਜਿਹੜਾ ਗੱਠਜੋੜ ਹੈ ਉਹ ਬਹੁਜਨ ਸਮਾਜ ਪਾਰਟੀ ਦੇ ਨਾਲ ਹੈ ਤੇ ਉਹ ਉਸ ਗੱਠਜੋੜ ਨੂੰ ਹੋਰ ਮਜ਼ਬੂਤ ਕਰਨਾ ਚਾਹੁੰਦੇ ਨੇ। ਇਹ ਸਵਾਲ ਕੀਤਾ ਗਿਆ ਸੀ ਕਿ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਇੱਕ ਵਾਰ ਫਿਰ ਆਪਣਾ ਗੱਠਜੋੜ ਕਰਨਾ ਚਾਹੁੰਦੀ ਹੈ ਜਾਂ ਫਿਰ ਨਹੀਂ, ਤੇ ਇਸ ਸਵਾਲ ਦੇ ਜਵਾਬ ਦੇ ਨੂੰ ਲੈ ਕੇ ਲੀਡਰਸ਼ਿਪ ਨੇ ਕਿਹਾ ਸੀ ਕਿ ਫਿਲਹਾਲ ਭਾਜਪਾ ਦੇ ਨਾਲ ਕੋਈ ਗੱਠਜੋੜ ਕਰਨੇ ਦੀ ਪਲੈਨਿੰਗ ਨਹੀਂ ਹੈਗੀ, ਉਹਨਾਂ ਦਾ ਗੱਠਜੋੜ ਬਹੁਜਨ ਸਮਾਜਵਾਦੀ ਪਾਰਟੀ ਦੇ ਨਾਲ ਹੈ ਤੇ ਉਸ ਗੱਠਜੋੜ ਨੂੰ ਹੋਰ ਪੱਕਾ ਮਜ਼ਬੂਤ ਕੀਤਾ ਜਾਏਗਾ। ਲੇਕਿਨ ਹੁਣ ਮਾਇਆਵਤੀ ਦੀ ਜਿਹੜੀ ਸਟੇਟਮੈਂਟ ਆਈ ਹੈ, ਉਸਨੇ ਲਿਖਿਆ ਸਾਫ਼ ਹੈ ਕਿ ਹੋ ਸਕਦਾ ਹੈ ਅਕਾਲੀ ਦਲ ਤੇ ਬਸਪਾ ਦਾ ਜਿਹੜਾ ਗੱਠਜੋੜ ਹੈ ਉਹ ਹਕੀਕਤ ਨਾ ਰਹੇ, ਉਹ ਟੁੱਟ ਜਾਏ ਤੇ ਅਕਾਲੀ ਦਲ ਨੂੰ ਕਿਸੇ ਹੋਰ ਪਾਰਟੀ ਦੇ ਵੱਲ ਹੁਣ ਨਜ਼ਰ ਪਾਣੀ ਪਏਗੀ ਕਿ ਗੱਠਜੋੜ ਕਿਹਦੇ ਨਾਲ ਕੀਤਾ ਜਾਏ। ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਨੂੰ ਲੈ ਕੇ ਪਾਰਟੀ ਦੀ ਲੀਡਰਸ਼ਿਪ ਕੁਝ ਵੀ ਸਾਫ਼-ਸਾਫ਼ ਨਹੀਂ ਕਹਿ ਰਹੀ ਹੈ, ਲੇਕਿਨ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਕਲੇਮ ਕਰੀ ਜਾਂਦੀ ਹੈ ਕਿ ਅਕਾਲੀ ਦਲ ਦੇ ਨਾਲ 2024 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜੀ ਪਾਰਟਨਰਸ਼ਿਪ ਜਾਂ ਗੱਠਜੋੜ ਦੀ ਗੱਲਬਾਤ ਹੈ ਉਹ ਆਖਰੀ ਮੁਕਾਮ ਤੇ ਪਹੁੰਚ ਗਈ ਹੈ ਤੇ ਸੀਟ ਸ਼ੇਅਰਿੰਗ ਨੂੰ ਲੈ ਕੇ ਥੋੜਾ ਜਿਹਾ ਪੇਚ ਫਸਿਆ ਹੋਇਆ ਹੈ ਤੇ ਕਿਸੇ ਵੀ ਵੇਲੇ ਜੇ ਸੀਟ ਸ਼ੇਅਰਿੰਗ ਦੇ ਨਾਲ ਗੱਲਬਾਤ ਬਣੀ ਤਾਂ ਫਿਰ ਅਨਾਉਂਸਮੈਂਟ ਹੋ ਸਕਦੀ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਸ ਨੂੰ ਇਨਕਾਰ ਕਰਦੀ ਹੈ, ਕਹਿ ਰਹੀ ਹੈ ਕਿ ਭਾਜਪਾ ਦੇ ਨਾਲ ਫਿਲਹਾਲ ਗੱਠਜੋੜ ਕਰਨ ਦੀ ਕੋਈ ਤਿਆਰੀ ਨਹੀਂ ਹੈ। ਹੁਣ ਸਵਾਲ ਇਹ ਹੈ, ਜੇ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਦਾ ਗੱਠਜੋੜ ਨਹੀਂ ਰਿਹਾ, ਟੁੱਟ ਗਿਆ, ਤਾਂ ਫਿਰ ਅਕਾਲੀ ਦਲ ਕਿਸ ਪਾਰਟੀ ਦੇ ਨਾਲ ਗੱਠਜੋੜ ਕਰੇਗਾ? ਸੋਰਸਿਸ ਦੱਸ ਰਹੇ ਨੇ ਕਿ ਲੀਡਰਸ਼ਿਪ ਇੱਕ ਪਾਸੇ ਜਿਹੜੇ ਹਾਰਡਲਾਈਨਰ ਗਰੁੱਪ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਵੇ ਜਾਂ ਫਿਰ ਦੂਜੇ ਦਲ, ਉਹਨਾਂ ਦੇ ਨਾਲ ਸਟੇਜ ਸਾਂਝਾ ਕਰਦੀ ਅਸੀਂ ਦੇਖੀ ਹੈ। ਤੇ ਦੂਜੀ ਜਿਹੜੀ ਗੱਲ ਸੁਣਨ ਦੇ ਵਿੱਚ ਆ ਰਹੀ ਹੈ ਉਹ ਇਹ, ਜਿਹੜੇ ਕਿਆਸ ਲਾਏ ਜਾ ਰਹੇ ਨੇ ਉਹ ਇਹ ਕਿ ਪਾਰਟੀ ਵਾਮਪੰਥੀ ਦਲ ਜਿਹਦੇ ਵਿੱਚ ਸੀਪੀਆਈ ਤੇ ਸੀਪੀਆਈਐਮ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਠਜੋੜ ਕਰ ਸਕਦੀ ਹੈ। ਹਾਲਾਂਕਿ ਲੀਡਰਸ਼ਿਪ ਨੇ ਕੋਈ ਕਲੈਰਿਟੀ ਸਾਨੂੰ ਨਹੀਂ ਦਿੱਤੀ ਕਿ ਇਹਨਾਂ ਪਾਰਟੀ ਦੇ ਨਾਲ ਗੱਠਜੋੜ ਹੋਏਗਾ, ਨਹੀਂ ਹੋਏਗਾ। ਲੀਡਰਸ ਕਹਿ ਰਹੇ ਨੇ ਕਿ ਇਹ ਜਿਹੜੀ ਫਿਊਚਰ ਦੀ ਗੱਲ ਹੈ, ਜਦੋਂ ਚੋਣਾਂ ਅਨਾਉਂਸ ਹੋਣਗੀਆਂ ਉਸ ਤੋਂ ਬਾਅਦ ਗੱਠਜੋੜ ਕਿਹਦੇ ਨਾਲ ਹੋਏਗਾ, ਕਿੰਨਾ ਕਰ ਹੋਏਗਾ, ਸੀਟ ਸ਼ੇਅਰਿੰਗ ਕਿਸ ਤਰ੍ਹਾਂ ਹੋਏਗੀ, ਉਹਦਾ ਕੀ ਐਲਗੋਰਿਦਮ ਹੋਏਗਾ, ਉਸ ਦੀ ਅਨਾਉਂਸਮੈਂਟ ਕੀਤੀ ਜਾਏਗੀ। ਫਿਲਹਾਲ ਮਾਇਆਵਤੀ ਦੀ ਸਟੇਟਮੈਂਟ ਤੇ ਬਾਅਦ ਕਿਆਸ ਲਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਅਕਾਲੀ ਦਲ ਤੇ ਬਸਪਾ ਦਾ ਗੱਠਜੋੜ ਟੁੱਟ ਸਕਦਾ ਹੈ। ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਰੀਗਰੁੱਪ ਕਰ ਰਿਹਾ, ਆਪਣੇ ਆਪ ਨੂੰ ਸਟਰੈਂਥਨ ਜਾਂ ਮਜ਼ਬੂਤ ਕਰੀ ਜਾਂਦਾ ਹੈ, ਉਹਨਾਂ ਦੇ ਦਲਿਤ ਵੋਟ ਸ਼ੇਅਰ ਦਾ ਕੀ ਹੋਏਗਾ? ਕਿਉਂਕਿ ਪੰਜਾਬ ਦੇ ਵਿੱਚ 32% ਦਲਿਤ ਵੋਟ ਸ਼ੇਅਰ ਹੈਗਾ, ਬੜਾ ਵੋਟ ਸ਼ੇਅਰ, ਇਸ ਨੂੰ ਨਕਾਰਿਆ ਨਹੀਂ ਜਾ ਸਕਦਾ। ਬਸਪਾ ਨੂੰ ਇੱਕ ਦਲਿਤ ਮੁਖੀ ਪਾਰਟੀ ਕਿਹਾ ਜਾਂਦਾ ਹੈ, ਭਾਵੇਂ ਉਸ ਦਾ ਵੋਟ ਸ਼ੇਅਰ ਪੰਜਾਬ ਦੇ ਵਿੱਚ 2% ਤੇ ਵੀ ਘੱਟ ਹੋਵੇ, ਲੇਕਿਨ ਫਿਰ ਵੀ ਉਸ ਨੂੰ ਦਲਿਤ ਮੁਖੀ ਪਾਰਟੀ ਕਿਹਾ ਜਾਂਦਾ ਹੈ। ਤੇ ਹੁਣ ਅਕਾਲੀ ਦਲ ਦਲਿਤ ਵੋਟਰਸ ਨੂੰ ਅਟਰੈਕਟ ਕਰਨੇ ਦੇ ਲਈ ਕਿਹੜੀ ਸਟ੍ਰੈਟਜੀ ਇਖਤਿਆਰ ਕਰੇਗਾ? ਜੇ ਬਸਪਾ ਦੇ ਨਾਲ ਉਹਦਾ ਗੱਠਜੋੜ ਨਹੀਂ ਹੁੰਦਾ ਤਾਂ ਫਿਰ ਕਿਸ ਲੀਡਰ ਨੂੰ, ਕਿਸ ਪਾਰਟੀ ਨੂੰ ਉਹ ਕੰਸੀਡਰ ਕਰੇਗਾ ਕਿ ਉਹਦੇ ਨਾਲ ਗੱਠਜੋੜ ਕੀਤਾ ਜਾਏ? ਇਹ ਜਿਹੜੇ ਸਵਾਲ ਨੇ, ਇਹਨਾਂ ਸਵਾਲਾਂ ਦਾ ਜਵਾਬ ਫਿਲਹਾਲ ਨਾ ਬਸਪਾ ਦੇ ਲੀਡਰ, ਨਾ ਅਕਾਲੀ ਦਲ ਦੇ ਲੀਡਰ ਜਾਂ ਫਿਰ ਗੱਠਜੋੜ ਦੇ ਜਿਹਦੇ ਨਾਲ ਗੱਲ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ, ਉਸ ਦੇ ਲੀਡਰ ਸਾਫ਼-ਸਾਫ਼ ਕਹਿ ਰਹੇ ਨੇ। ਸਵਾਲ ਯਹੀ ਹੈ, ਪੰਜਾਬ ਦੇ ਵਿੱਚ ਅੱਜ ਦੀ ਤਾਰੀਖ ਨੂੰ ਸਾਰੇ ਪਾਰਟੀਆਂ, ਕਾਂਗਰਸ ਆਮ ਆਦਮੀ ਪਾਰਟੀ ਹੋਵੇ, ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਫਿਰ ਬਸਪਾ ਸ਼੍ਰੋਮਣੀ ਅਕਾਲੀ ਦਲ ਹੋਵੇ, ਗੱਠਜੋੜ ਗੱਠਜੋੜ ਦੀ ਗੇਮ ਖੇਲ ਰਹੀ ਹੈ। ਹੁਣ ਇਸ ਗੇਮ ਦਾ ਕੀ ਹੋਏਗਾ, ਇਹ ਆਉਣੇ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਦੇਖਦੇ ਰਹੋ Punjab Tak।